कदमों के साथ कदम मिलाते हुए चल। ਚਲੋ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦਿਨ ਪੰਜਵਾਂ, ਇਹ ਤਾਂ ਉਦਾਂ ਹੀ ਬੋਲ ਦਈਦਾ ਵਾ। ਤੇ ਸਾਰਿਆਂ ਨੂੰ ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਮੁਬਾਰਕਾਂ। ਇਸ ਦਿਨ ਆਪਣੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਆਜ਼ਾਦ ਕਰਵਾਇਆ ਸੀ। ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ। ਕਈ ਨਵੇਂ ਜਵਾਕਾਂ ਨੂੰ, ਜਿਵੇਂ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਨਹੀਂ ਪਤਾ। ਹਿੰਦੂ ਧਰਮ 'ਚ ਦੁਸਹਿਰੇ ਤੋਂ ਬਾਅਦ
ਜ਼ਿਆਦਾਤਰ ਉਹਨਾਂ ਨੂੰ ਹਿੰਦੂ ਧਰਮ ਦਾ ਹੀ ਪਤਾ।
ਜ਼ਿਆਦਾਤਰ ਉਹਨਾਂ ਨੂੰ ਐਂ ਆਉਂਦਾ ਕਿ ਹੈਪੀ ਦੀਵਾਲੀ, ਵੀ ਦੀਵਾਲੀ ਆ ਗਈ ਬਸ।
ਵੀ ਦੀਵਾਲੀ ਤੇ ਸ਼੍ਰੀ ਰਾਮ ਦਾ ਹੀ ਪਤਾ ਆ, ਕਿਉਂਕਿ ਉਹਨਾਂ ਨੂੰ ਇਸ ਕਰਕੇ ਇਸ ਚੀਜ਼ ਦੀ ਨੌਲੇਜ ਆ, ਕਿਉਂਕਿ ਉਹ ਐਡਵਰਟਾਈਜ਼ ਕਰਦੇ ਆ ਉਸ ਚੀਜ਼ ਦੀ, ਟੀਵੀ ਤੇ ਦਿਖਾ ਦਿੰਦੇ ਆ, ਸੀਰੀਅਲ ਬਣਾਉਂਦੇ ਆ, ਤੇ ਆਪਣੇ ਇਹ ਚੀਜ਼ ਦੱਸਦੇ ਨਹੀਂ ਹੈਗੇ, ਕਿਉਂਕਿ ਉਹ ਆਪਣੀਆਂ ਕਿਤਾਬਾਂ 'ਚ, ਗ੍ਰੰਥਾਂ 'ਚ ਹੀ ਆ, ਤੇ ਉਹ ਆਪਾਂ ਜਵਾਕ ਪੜ੍ਹਦੇ ਨਹੀਂ ਹੈਗੇ ਤੇ ਪੇਰੈਂਟਸ ਦੱਸਦੇ ਨਹੀਂ ਇੰਨਾ ਜ਼ਿਆਦਾ, ਤੇ ਕਈ ਬੱਚੇ ਇਸ ਨੌਲੇਜ ਤੋਂ ਵਾਂਝੇ ਰਹਿ ਜਾਂਦੇ ਆ।
ਹਾਂ, ਸਹੀ ਗੱਲ ਆ ਨਿਮਰ।
ਇਸ ਤੋਂ ਬਿਨਾਂ ਇੱਕ ਗੱਲ ਹੋਰ ਵੀ ਆ, ਜਿਵੇਂ ਕਿ ਵੀ ਆਪਣੀਆਂ ਪੁੰਨਿਆ, ਮੱਸਿਆ, ਸਾਰਾ ਕੁਛ ਹੀ ਦੋ ਦੋ ਵਾਰ ਆਈ ਜਾਂਦਾ ਵੀ ਮਤਲਬ ਜਿਵੇਂ ਦੀਵਾਲੀ ਵੀ ਇਸ ਵਾਰ ਦੋ ਹੀ ਸੀਗੀਆਂ, ਪਿਛਲੇ ਸਾਲ ਵੀ I think ਦੋ ਹੀ ਸੀਗੀਆਂ। ਅਤੇ ਜਿਵੇਂ ਕਈਆਂ ਨੇ ਕੱਲ੍ਹ ਦੀਵਾਲੀ ਮਨਾਈ ਆ, ਕਈਆਂ ਨੇ ਅੱਜ ਦੀਵਾਲੀ ਮਨਾਈ ਆ। ਜਿਵੇਂ ਆਪਣੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਾਲਿਆਂ ਵੱਲੋਂ, ਉਹਨਾਂ SGPC ਵਾਲਿਆਂ ਵੱਲੋਂ ਸਪੈਸ਼ਲ ਲਾਈਵ ਹੋ ਕੇ ਦੱਸਿਆ ਗਿਆ ਵੀ ਆਪਣੇ ਧਰਮ ਦੇ ਵਿੱਚ ਬੰਦੀ ਛੋੜ ਦਿਵਸ ਆਪਾਂ ਅੱਜ ਹੀ ਮਨਾਉਣਾ ਵਾ, ਠੀਕ ਆ।
ਹੂੰ, ਸਹੀ ਗੱਲ ਆ।
ਅਤੇ ਉਹ ਚੀਜ਼ ਵੀ ਗਲਤ ਆ, ਉਹਦੇ ਵੱਲ ਵੀ ਆਪਾਂ ਨੂੰ ਯਾਨੀ ਕਿ ਇੱਕ ਆਪਣੇ ਯਾਨੀ ਕਿ ਸਮਝ ਲਓ ਸਰਕਾਰਾਂ ਨੂੰ ਜਾਂ ਹੋਰਾਂ ਨੂੰ ਜਿਹੜੇ ਇਹ ਚੀਜ਼ਾਂ ਬਣਾਉਂਦੇ ਆ, ਲਿਖਦੇ ਲਿਖਤ ਸਾਹਮਣੇ ਲੈ ਕੇ ਆਉਂਦੇ, ਜਿਵੇਂ ਨਾਨਕਸ਼ਾਹੀ ਕੈਲੰਡਰ ਆਉਂਦੇ ਆ, ਉਹਨਾਂ 'ਚ ਵੀ ਉਹਨਾਂ ਨੂੰ ਸੋਚ ਸਮਝ ਕੇ ਇਹ ਚੀਜ਼ ਕਰਨੀ ਚਾਹੀਦੀ ਹੈ ਨਾ, ਵੀ ਦੋ ਦੋ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਹੂੰ।
ਹੁਣ ਆਪਣੇ ਆਮ ਲੋਕਾਂ ਨੂੰ ਉਹ ਥੋੜ੍ਹਾ ਭਟਕਾਉਂਦੇ ਆ ਰਸਤਿਆਂ ਤੋਂ।
ਜਿੱਦਾਂ ਹੁਣ ਦੇਖ ਲਾ, ਕੱਲ੍ਹ ਸਰਕਾਰੀ ਛੁੱਟੀ ਸੀਗੀ, ਅੱਜ ਅੱਜ ਛੁੱਟੀ ਨਹੀਂ ਹੈ।
ਹਾਂਜੀ।
ਅੱਜ ਦੀ ਵੀ ਛੁੱਟੀ ਚਾਹੀਦੀ ਹੈ।
ਅੱਜ ਸਰਕਾਰੀ ਸਕੂਲ ਲੱਗੇ ਆ।
ਜੇ ਉਹਨਾਂ ਨੇ ਕੱਲ੍ਹ ਦੀ ਕੀਤੀ ਹੈ ਨਾ, ਆਪਣੇ ਬੰਦੀ ਛੋੜ ਦਿਵਸ ਦੇ ਉਹ 'ਤੇ ਵੀ ਛੁੱਟੀ ਕਰਨੀ ਚਾਹੀਦੀ ਹੈ ਉਹਨਾਂ ਨੂੰ।
ਹੂੰ। ਦੀਵਾਲੀ ਲਈ ਕੱਲ੍ਹ ਛੁੱਟੀ ਹੋ ਗਈ, ਦੀਵਾਲੀ ਕੱਲ੍ਹ ਸੀ, ਪਰ ਬੰਦੀ ਛੋੜ ਦਿਵਸ ਤਾਂ ਅੱਜ ਵਾ।
ਹਾਂ।
ਜਿਵੇਂ ਉਹਨਾਂ ਨੇ ਮਾਤਾ ਲਕਸ਼ਮੀ ਦੀ ਪੂਜਾ ਕਰਦੇ ਆ ਹਿੰਦੂ ਲੋਕ, ਅਤੇ ਉਹ ਉਹਨਾਂ ਨੇ ਕੱਲ੍ਹ ਕੀਤੀ ਆ, ਅੱਜ ਉਹਨਾਂ ਨੇ ਦੀਵਾਲੀ ਕੱਲ੍ਹ ਮਨਾ ਲਈ ਉਹਨਾਂ ਨੇ, ਅੱਜ ਆਪਣੇ ਧਰਮ 'ਚ ਆ।
ਆਪਣੀ ਹੂੰ। ਹੂੰ।
ਉਹ ਚੀਜ਼ ਗਲਤ ਆ ਵੀ ਜਿਵੇਂ ਅੱਜ ਦੋ ਦੋ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅੱਗੇ ਤਾਂ ਇੱਕ ਦਿਨ ਹੀ ਹੁੰਦੀ ਸੀਗੀ, ਅੱਗੇ ਤਾਂ ਕਦੇ ਦੋ ਦੋ ਦਿਨ ਹੁੰਦੀ ਨਹੀਂ ਸੀਗੀ।
ਹਾਂ, ਆਪਣੇ ਇਸ ਇਹ ਗੱਲ 'ਤੇ ਆਪਣੀ ਸਰਕਾਰ ਨੂੰ ਵੀ ਚਾਹੀਦਾ ਅਤੇ ਸੈਂਟਰ ਸਰਕਾਰ ਨਾ ਆਪਣੇ ਸਿੱਖਾਂ 'ਤੇ, ਹਾਂ, ਆਪਣੇ ਧਰਮ ਦੀ ਜਿਵੇਂ ਮਤਲਬ ਹਾਂ।
ਸੋਚਣਾ ਚਾਹੀਦਾ ਉਹਨਾਂ ਨੂੰ ਨਾ। ਮਿਸਗਾਈਡ ਕਰਦੇ ਨੇ ਵੀ ਆਪਾਂ ਨੂੰ ਦੂਰ ਹੀ ਕਰਦੇ ਇਸ ਤਰ੍ਹਾਂ ਨਾਲ ਇੱਕ ਇਹਨਾਂ ਚੀਜ਼ਾਂ ਤੋਂ ਵੀ ਆਪਾਂ ਨੂੰ ਪਤਾ ਹੀ ਨਹੀਂ, ਆਪਣੇ ਬੱਚਿਆਂ ਨੂੰ ਕਿਵੇਂ ਪਤਾ ਲੱਗੂ ਜਦੋਂ ਆਪਾਂ ਨੂੰ ਨਹੀਂ ਪਤਾ ਵੀ ਦੀਵਾਲੀ ਕਦੋਂ ਹੁੰਦੀ, ਦੁਸਹਿਰਾ ਕਦੋਂ ਹੁੰਦਾ, ਹੈ ਨਾ।
ਸਹੀ ਗੱਲ ਆ। ਹਾਂ।
ਆਪਣੇ ਗੁਰਪੁਰਬ ਦੇ ਵਿੱਚ ਵੀ ਫਰਕ ਪਾ ਦਿੰਦੇ ਨੇ, ਕੋਈ ਕਿਤੇ ਕਦੇ ਕੋਈ ਚੀਜ਼ ਕਦੇ ਹੁੰਦੀ ਹੈ, ਕੋਈ ਚੀਜ਼ ਕਦੇ ਹੁੰਦੀ ਹੈ ਨਾ। ਹਰ ਇੱਕ ਸਾਲ ਹਰ ਇੱਕ ਚੀਜ਼ ਦੇ ਵਿੱਚ ਫਰਕ ਪੈ ਜਾਂਦਾ। ਚਲੋ ਇਹ ਚੀਜ਼ਾਂ ਤਾਂ ਹੈਗੀਆਂ, ਚੱਲਦੀਆਂ ਹੀ ਰਹਿਣੀਆਂ ਨੇ, ਹੌਲੀ ਹੌਲੀ ਸੈੱਟ ਹੋਣਗੀਆਂ, ਹੈ ਨਾ।
ਬਾਕੀ ਆਪਣੇ ਜਵਾਕਾਂ ਨੂੰ ਕਿਸੇ ਗਾਈਡ ਕਰਿਆ ਕਰੋ, ਦੱਸਿਆ ਕਰੋ ਕਿ ਆਹ ਚੀਜ਼ ਆਏ ਆ।
ਆਪਣੇ ਧਰਮ ਬਾਰੇ ਨੌਲੇਜ ਲਿਆ ਕਰੋ।
ਪਹਿਲਾਂ ਪੁੱਛਣਾ ਚਾਹੀਦਾ ਕਿ ਹਾਂ ਵੀ ਤੁਹਾਨੂੰ ਪਤਾ ਕੁਛ ਕਿ ਅੱਜ ਬੰਦੀ ਛੋੜ ਦਿਵਸ ਕਿਹੜੀ ਕਿਹਨੂੰ ਕਿਹਾ ਗਿਆ ਵਾ, ਮਤਲਬ ਕਿਉਂ ਆ।
ਅੱਜ ਉਹੀ ਆਪਾਂ ਨੂੰ ਇੱਕ ਬੱਚਾ ਨਹੀਂ ਮਿਲਿਆ ਸੀ, ਆਪਾਂ ਪੁੱਛਿਆ ਨਹੀਂ ਸੀ ਵੀ ਅੱਜ ਕਾਹਦੀ, ਅੱਜ ਕੀ ਆ, ਉਹ ਕਹਿੰਦਾ ਦੀਵਾਲੀ।
ਹਾਂ, ਨੌਵੀਂ ਕਲਾਸ 'ਚ ਪੜ੍ਹਦਾ ਸੀ।
ਤੇ ਦੀਵਾਲੀ ਤੋਂ 9ਵੀਂ ਕਲਾਸ 'ਚ ਪੜ੍ਹਦਾ ਸੀ ਸਰਕਾਰੀ ਸਕੂਲ 'ਚ।
ਕਹਿੰਦਾ ਮੈਨੂੰ ਤਾਂ ਹੱਸ ਕੇ ਕਹਿੰਦਾ ਮੈਨੂੰ ਤਾਂ ਪਤਾ ਨਹੀਂ।
ਅਸੀਂ ਪੁੱਛਿਆ ਸੀ ਵੀ ਦੀਵਾਲੀ ਨੂੰ ਹੋਰ ਕੀ ਕਹਿੰਦੇ ਆ, ਤੇ ਉਹ ਕਹਿੰਦਾ ਵੀ ਮੈਨੂੰ ਤਾਂ ਪਤਾ ਨਹੀਂ ਦੀਵਾਲੀ ਨੂੰ ਹੋਰ ਕੀ ਕਹਿੰਦੇ ਆ, ਪਤਾ ਹੀ ਨਹੀਂ ਸੀ ਉਹਨੂੰ ਕੁਛ।
ਹਾਂ, ਬੰਦੀ ਛੋੜ ਦਿਵਸ। ਹਾਂ।
ਮਤਲਬ ਆਪਾਂ ਨੂੰ ਖੁਦ ਵੀ ਦੱਸਣਾ ਚਾਹੀਦਾ ਆਪਣੇ ਬੱਚਿਆਂ ਨੂੰ, ਹਨਾ।
ਹੂੰ।
ਚਲੋ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਗੁਰੂਸਰ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦੀਵਾਲੀ ਦੇ ਦਿਨ ਸਪੈਸ਼ਲ ਗੁਰੂਸਰ ਪਾਤਸ਼ਾਹੀ ਛੇਵੀਂ। ਚਲੋ ਜੀ।
ਤੁਸੀਂ ਦਰਸ਼ਨ ਕਰ ਰਹੇ ਹੋ ਪਾਤਸ਼ਾਹੀ ਛੇਵੀਂ ਗੁਰੂਸਰ ਕਾਉਂਕੇ।
ਹਰ ਅੰਮ੍ਰਿਤ ਭਗਤ ਪ੍ਰਧਾਨ ਹੈ, ਗੁਰ ਸਤਿਗੁਰ ਪਾਸੇ ਰਾਮ ਰਾਜੇ। ਗੁਰ ਸਤਿਗੁਰ ਸੱਚਾ ਸਾਹਿਬ ਹੈ, ਸਿੱਖ ਰਹੇ ਹਰ ਆਸੇ। ਧੰਨ ਧੰਨ ਵਣਜਾਰਾ ਵਣਜ ਹੈ, ਗੁਰ ਸਾਹੋ ਸਵਾਸੇ। ਜਨ ਨਾਨਕ ਗੁਰ ਤਿਨੀ ਪਾਇਆ, ਜਿਨ ਗੁਰ ਲਿਖਤ ਲਿਲਾਟ ਲਿਖਾਸੇ ਲਿਖਾਸੇ।
ਸ਼ਲੋਕ ਮਹਲਾ ਪਹਿਲਾ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ। ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੇ।
ਸਤ ਸੰਗ ਹਮਾਰਾ ਤੂੰ ਧਣੀ, ਸਭ ਘਟ ਵਣਜਾਰਾ ਰਾਮ ਰਾਜੇ। ਸਭ ਭਾਂਡੇ ਤੁਧੈ ਸਾਜਿਆ, ਵਿੱਚ
ਸ਼ਲੋਕ ਮਹਲਾ ਪੰਜਵਾਂ। ਦੁਖ ਦਾਰੂ ਸੁਖ ਰੋਗ ਭਇਆ ਦਰਦ ਤਨ ਨ ਹੋਇ। ਤੂੰ ਕਰਤਾ ਕਰਣਾ ਮੈ ਨਾਹੀ ਨਾ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਸਭ ਦੇ ਰਖਿਆ ਰਹਾਉ। ਜਾਤ ਮੈਂ ਜੋਤ ਜਤ ਮੈਂ ਜਤਾ, ਤਲਾ ਪਰਪੁਰਿਆ। ਤੂੰ ਸੱਚਾ ਸਾਹਿਬ ਸੋਇ ਸਭ ਆਪੈ, ਕਹੋ ਨਾਨਕ ਸੇ ਬਾਤਾ। ਜੋ ਸਿਮਰੈ ਸਿਮਰੈ ਗੁਣ ਪਰੋਜਾ, ਜੋ ਸਿਮਰੈ ਸਿਮਰੈ ਸਭ ਗਾਵੈ।